ਮਿੱਤਰੋ ਨਾ ਅੱਜ ਆਪਾਂ ਤੁਹਾਨੂੰ ਇੱਕ ਸ਼ਾਰਟ ਵੀਡੀਓ ਦੇ ਵਿੱਚ ਬਹੁਤ ਵੱਡੇ ਕੱਦ ਕਾਠ ਦੀ ਝੋਟੀ ਦਿਖਾਉਣ ਲੱਗਿਆ ਮਿੱਤਰੋ, ਬਹੁਤ ਵੱਡੀ ਯਾਰ ਕੱਦ ਕਾਠ ਕਰਨੀ ਨਾ ਤੁਹਾਨੂੰ ਦਿੱਕਤ ਵਾਲੀ ਕੋਈ ਗੱਲ ਹੀ ਹੈ ਨਹੀਂਗੀ। ਬਹੁਤ ਵੱਡਾ ਕੱਦ ਕਾਠ ਆ ਇਸ ਝੋਟੀ ਦਾ ਤੇ ਸੂਆ ਆ ਗਿਆ ਤੀਜਾ। ਤੇ ਜਗਤਾਰ ਦਾ ਜੇ ਗੱਲ ਕਰੀਏ ਪਿੰਡ ਦੀ, ਪਿੰਡ ਆ ਗਿਆ ਸਤੌਜ ਤੇ ਜ਼ਿਲ੍ਹਾ ਪੈਂਦਾ ਬਾਈ ਸਤੌਜ ਨੂੰ ਸੰਗਰੂਰ, ਸਾਰੇ ਬੰਦੇ ਜਾਣਦੇ ਹੀ ਆ। ਹੁਣ ਝੋਟੀ ਦਾ ਤੁਹਾਨੂੰ ਮੈਂ ਮੂੰਹ ਦਿਖਾਦਾ, ਜਗਤਾਰ ਲਿਆ ਕਰਾਂ ਤੇਰੀ ਝੋਟੀ ਦੀ। ਜਾਂ ਜੇ ਗੱਲ ਕਰੀਏ ਮੈਂ ਕਹਿੰਦਾ ਵੀ ਬਹੁਤ ਵੱਡਾ ਕੱਦ ਕਾਠ ਆ ਗਿਆ ਝੋਟੀ ਦਾ ਤੇਰੀ ਦਾ, ਹਨਾ?
ਹਾਂਜੀ।
ਸੂਆ ਤੀਜਾ, ਮਾਂ ਦਾ ਦੁੱਧ?
ਤੀਜਾ ਜੀ। ਮਾਂ ਦਾ ਵੀਹ ਲੀਟਰ ਚੋਇਆ ਜੀ, ਚਾਰੇ ਥਣਾਂ ਚੋਂ ਸਹੀ ਜੀ।
ਅੱਛਾ, ਹੁਣ ਉਹ ਮਤਲਬ ਹੋ ਗਈ ਢਿੱਲ, ਤੇਥਣ ਹੋ ਗਈ।
ਹਾਂਜੀ, ਹੁਣ ਤੇਥਣ ਹੋ ਗਈ ਜੀ। ਹਾਂ ਹਾਂ, ਅਠਾਰਾਂ ਲੀਟਰ ਦੁੱਧ ਚੋਇਆ ਜੀ।
ਤੇ ਇਹਦਾ ਪਹਿਲਾਂ ਪਹਿਲੇ ਦਾ ਕਿੰਨਾ ਸੀਗਾ ਦੁੱਧ?
ਪਹਿਲੇ ਦਾ ਸਤਾਰਾਂ ਲੀਟਰ ਚੋਇਆ ਜੀ ਦਾ, ਦੂਜੇ ਦਾ ਇੱਕੀ ਬਾਈ ਜੀ।
ਦੂਜੇ ਦਾ ਇੱਕੀ ਬਾਈ। ਪਰ ਹੁਣ ਆਪਾਂ ਜਿਹੜਾ ਹੈਗਾ ਤੀਜੇ ਵਾਸਤੇ ਇਹ ਕਿੰਨਾ ਦੁੱਧ ਕਹਿ ਕੇ ਦੇਣੀ ਆ?
ਹਾਂਜੀ, ਹੁਣ ਤਾਂ ਬਾਈ ਤੇਈ ਦੀ ਤਾਂ ਮਿਆਦ ਕਰਦੇ ਆ ਜੀ।
ਠੀਕ ਆ, ਵੀਹ ਮੰਨ ਕੇ ਜੂਗੀ ਯਾਰ ਜੀ।
ਬਾਕੀ ਹਾਂ, ਬਾਕੀ ਮੌਕੇ ਤੇ ਪਤਾ ਲੱਗੂਗਾ ਇਸ ਠੀਕ ਠਾਕ ਪਿਆ ਜੇ।
ਠੀਕ ਆ, ਮੌਕੇ ਤੇ ਵੀਹ ਲੈ ਚੱਲ ਕਰ ਅੰਦਰਲੇ ਪਾਸੇ।
ਹਾਂਜੀ ਹਾਂਜੀ।
ਲੈ ਵੀ ਇੱਧਰ ਆ ਗਈਆਂ। ਜੇ ਗੱਲ ਕਰੀਏ ਛੁੱਟੀ ਦਾ ਟਾਈਮ ਹੈ, ਬੈਨਾਂ ਵੀ ਆਈ ਜਾਂਦੀਆਂ। ਹੁਣ ਆਹ ਦੇਖ ਲਓ ਝੋਟੀ ਦਾ ਕੱਦ ਕਾਠ ਤੇ ਥਣ ਲੇਵੇ ਤੋਂ ਜਿਹੜੀ ਹੈਗੀ ਆ ਪੂਰੀ ਸਾਫ਼ ਆ। ਜੇ ਮੈਂ ਤੁਹਾਨੂੰ ਗੱਲ ਕਰਾਂ ਹਨਾ ਇਹਦੀ ਮਾਂ ਦੀ, ਤੇ ਮਾਂ ਵੀ ਜਿਹੜੀ ਹੈਗੀ ਇਹਦੀ ਅੰਦਰ ਖੜੀ ਆ ਮਿੱਤਰੋ। ਤੇ ਬਾਕੀ ਦੂਜੇ ਪਸ਼ੂ ਤੁਸੀਂ ਘਰੇ ਆ ਕੇ ਦੇਖ ਲਿਓ। ਬਾਈ ਕਹਿੰਦੇ ਭਾਈ ਦੂਜੇ ਪਸ਼ੂ ਨਾ ਦਿਖਾਈ। ਇਹ ਆਹ ਦੇਖ ਲਓ ਕਿਵੇਂ ਲੱਗੀ ਝੋਟੀ, ਤੇ ਆਹ ਆ ਗਈ ਜਿਹੜੀ ਇਹਦੀ ਮਾਂ। ਠੀਕ ਆ, ਨੰਬਰ ਸਕਰੀਨ ਤੇ ਆ, ਦੱਸਿਓ ਫਿਰ ਕਿਵੇਂ ਲੱਗੀ। ਧੰਨਵਾਦ।